Jagraon police ਨੇ ਅੱਜ ਸਵੇਰੇ ਸਵੇਰੇ ਹੀ ਇੱਕ ਗੈਂਗਸਟਰ RoshanSingh ਨਾਮ ਦਾ Encounter ਕੀਤਾ ਹੈ ਤੇ ਉਸ ਨੂੰ ਜ਼ਖਮੀ ਕਰਕੇ ਸਿਵਲ ਹਸਪਤਾਲ ਪਹੁੰਚਾਇਆ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ B M W motorcycle ਤੇ ਸਵਾਰ ਸੀ ਇਹ ਗੈਂਗਸਟਰ, ਔਰ ਉਸ ਦੇ ਕੋਲੋਂ ਜਿੱਥੇ police ਨੇ ਦੋ ਪਿਸਟਲ ਬਰਾਮਦ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਦੇਸੀ ਕੱਟੇ ਨਾਲ ਉਹਨਾਂ ਨੇ police ਤੇ ਫਾਇਰਿੰਗ ਕੀਤੀ ਹੈ ਤੇ ਇੱਕ ਬੱਤੀ ਬੋਰ ਦਾ ਪਿਸਟਲ ਉਸ ਦੇ ਕੋਲੋਂ ਹੋਰ ਵੀ ਬਰਾਮਦ ਹੋਇਆ ਹੈ, ਜਿਸ ਦੇ ਵਿੱਚ ਸੱਤ ਰੌਂਦ ਜਿੰਦਾ ਹਨ। ਔਰ ਨਾਲ ਹੀ police ਤੇ ਫਾਇਰਿੰਗ ਕਰਦੇ ਹੋਏ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਮੋਟਰਸਾਈਕਲ ਜ਼ਰੀਏ। ਜਿੱਥੇ ਕਿ police ਤੇ ਗੋਲੀ ਲੱਗਣ ਦਾ ਬਚਾਅ ਹੈ, ਉੱਥੇ police ਨੇ ਇਸ ਦੀ ਲੱਤ ਦੇ ਵਿੱਚ ਗੋਲੀ ਮਾਰ ਕੇ ਇਸ ਨੂੰ ਜ਼ਖਮੀ ਕਰਕੇ ਸਿਵਲ ਹਸਪਤਾਲ ਪਹੁੰਚਾਇਆ ਹੈ। ਇਹ ਗੈਂਗਸਟਰ ਉਹ ਹੈ ਜਿਸ ਤੇ ਪਹਿਲਾਂ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਪੰਦਰਾਂ ਤਰ੍ਹਾਂ ਦੇ ਮੁਕੱਦਮੇ ਦਰਜ ਹਨ, ਜਿਨ੍ਹਾਂ ਦੇ ਵਿੱਚ ਜੇਲ੍ਹ ਐਕਟ, ਅਸਲਾ ਐਕਟ ਔਰ ਡਕੈਤੀਆਂ ਦੇ ਨਾਲ ਨਾਲ ਲੁੱਟਾਂ ਖੋਹਾਂ ਦੇ ਵਿੱਚ ਚਿੱਟਾ ਵੇਚਣ ਦੇ ਵੀ ਮੁਕੱਦਮੇ ਹਨ। ਔਰ ਹੁਣ ਵੀ ਇਸ ਨੂੰ ਇੱਕ ਤਿੰਨ ਸੌ ਗ੍ਰਾਮ ਚਿੱਟੇ ਦੇ ਕੇਸ ਦੇ ਵਿੱਚ ਹੀ ਅੱਗੋਂ ਕਾਬੂ ਕੀਤਾ ਜਾਣਾ ਸੀ, ਪਰ ਇਹ ਉਸ ਤੋਂ ਪਹਿਲਾਂ ਹੀ police ਤੇ ਫਾਇਰਿੰਗ ਕਰਦਾ ਹੋਇਆ Encounter ਦੇ ਵਿੱਚ ਜ਼ਖਮੀ ਹੋ ਗਿਆ।
ਫੜੇ ਸੀਗੇ ਉਨਾਸੀ ਨੰਬਰ ਮੁਕੱਦਮਾ ਪੀਐਸ ਸਦਰ Jagraon ਦਾ, ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ। ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੌਸ਼ਨ, ਇਹਨੂੰ ਕੱਲ੍ਹ ਅਸੀਂ ਨੋਮੀਨੇਟ ਕੀਤਾ ਸੀ। ਸੋ ਇਹਦੇ ਪਿੱਛੇ ਸਾਡੀ police ਪਾਰਟੀ ਲੱਗੀ ਹੋਈ ਸੀ। ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ Jagraon ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ। ਸੋ ਇਮੀਡੀਏਟਲੀ ਸੀ ਆਈ ਏ ਦੀ ਜਿਹੜੀ ਟੀਮ ਹੈਗੀ ਹੈ, ਉਹ ਤਫਤੀਸ਼ ਦੇ ਸੰਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸੰਬੰਧ ਦੇ ਵਿੱਚ ਇੱਥੇ ਪੈਟਰੋਲਿੰਗ ਕਰ ਰਹੀ ਸੀ।
ਜੀ ਸਰ, ਦੋ ਮਿੰਟ ਦਿਓ ਜੀ, ਐਸਐਸਪੀ ਬਾਈਟ ਹੋ ਰਹੀ ਹੈ।
ਤੋ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਇਹ ਜਿਹੜਾ ਰੌਸ਼ਨ ਹੈ, ਇਹ ਆਪਣੇ ਬਾਈਕ ਜਿਹੜਾ ਬੀ ਐਮ ਡਬਲਿਊ ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜ੍ਹਾ ਹੈ, ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ, ਮੇਰੇ ਸੱਜੇ ਸਾਈਡ ਤੋਂ, ਅਤੇ ਖੱਬੇ ਸਾਈਡ ਤੋਂ ਸਾਡੀ police ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ।
ਦੋ ਮਿੰਟ ਦਿਓ। ਨਹੀਂ ਨਹੀਂ, ਮੇਰੀ ਬਾਈਟ ਹੋ ਰਹੀ ਹੈ ਐਸਐਸਪੀ ਦੀ, ਦੋ ਮਿੰਟ। ਚਲੋ ਬੋਲੋ ਬੋਲੋ, ਫਿਰ ਮੈਂ ਕਰਦਾ ਬਾਈਟ, ਬੋਲੋ।
ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਕਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾਅ ਦੇ ਵਿੱਚ ਘੁਮਾਇਆ ਅਤੇ ਉੱਥੇ ਇਹ ਡਿੱਗ ਗਿਆ। ਅਤੇ ਇਹਦੇ ਕੋਲ ਦੋ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ police ਪਾਰਟੀ 'ਤੇ ਫਾਇਰ ਕੀਤਾ ਅਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਅਤੇ ਰਿਟੈਲੀਏਟਰੀ ਫਾਇਰਿੰਗ ਹੋਈ ਸਾਡੀ police ਪਾਰਟੀ ਵੱਲੋਂ। ਤਿੰਨ ਰਾਊਂਡਸ ਫਾਇਰ ਹੋਏ, ਜੋ ਇੱਕ ਰਾਊਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ, ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ, ਸੇਫ ਹੈ ਅਤੇ ਅੱਗੇ ਦੀ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ।
ਸਰ, ਇਹਦੇ ਬੈਕਗ੍ਰਾਉਂਡ ਪਤਾ ਲੱਗੇ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਇਹ ਚਿੱਟਾ ਸੁਣਿਆ ਕਿ ਅਮਰੀਕਾ ਤੋਂ ਵੀ ਕੋਈ ਲਿੰਕ ਸੀਗੇ ਇਹਦੇ?
ਦੇਖੋ ਦੇਖੋ ਇਹ ਜਿਹੜਾ ਹੈਗਾ ਜੀ ਰੌਸ਼ਨ, ਇਹ ਪੁਰਾਣਾ ਕ੍ਰਿਮੀਨਲ ਹੈਗਾ। ਇਹਦੇ ਉੱਤੇ ਕਰੀਬ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰੀਬ ਪੰਦਰਾਂ ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ੍ਹ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਅਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ, ਫਿਰੋਜ਼ਪੁਰ ਦਾ ਰਹਿਣ ਵਾਲਾ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ, ਅਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਜੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ?
ਨਹੀਂ, ਮੌਕੇ 'ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ। ਜਿਹੜਾ ਇੱਕ ਹੈਗਾ ਇਹਦਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ। ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਉਹ ਰੱਬ ਹੋਇਆ ਹੁੰਦਾ। ਸੋ ਉਹ ਵੀ ਅਸੀਂ ਡਿਟੇਲ 'ਚ ਵੈਰੀਫਾਈ ਕਰਾਂਗੇ। ਤੇ ਇੱਕ ਤਿੰਨ ਸੌ ਪੰਦਰਾਂ ਬੋਰਡ ਦਾ ਕੱਟਾ ਜਿਹੜਾ ਹੈਗਾ, ਉਹ ਦੇਸੀ ਕੱਟਾ ਹੈ, ਉਹ ਬਰਾਮਦ ਹੋਇਆ। ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਊਂਡ, ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਅ, ਉਹਦੇ ਨਾਲ ਨਾਲ ਇੱਕ B M W ਜਿਹੜਾ ਇਹਦਾ ਮੋਟਰਸਾਈਕਲ ਹੈ, ਉਹ ਰਿਕਵਰ।
ਸਰ, ਇਹ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗ- ਗੈਂਗਾਂ ਨਾਲ ਸੰਬੰਧ ਰੱਖਦਾ ਸੀ ਜਾਂ ਮਤਲਬ ਇਹਦਾ ਆਪਦਾ ਹੀ ਗੈਂਗ ਸੀ?
ਨਹੀਂ, ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹਦੇ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ, ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ। ਸਾਡੇ ਕੋਲ ਜੋ ਮੌਜੂਦਾ ਸ- ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ ਅਜੀਤਵਾਲ ਤੇ ਢੁੱਡੀ ਕੇ ਪਿੰਡ ਦੇ ਬੰਦੇ ਤਿੰਨ ਫੜੇ ਸੀ, ਉਹਨਾਂ ਨਾਲ ਇਹਦਾ ਇਹਦਾ ਲਿੰਕ ਸੀਗਾ। ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਵੇਚਣ ਲਈ।
ਤੇ ਹੁਣ ਐਸਐਸਪੀ Jagraon ਅੰਕੁਰ ਗੁਪਤਾ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਕੋਲੋਂ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, PTC News, Jagraon.